ਮੁੰਡਾ ਸਰਦਾਰ ਇੱਕ ਮੁੰਡਾ ਮੇਰੀ ਫੋਟੋ ਬਣਾ ਕੇ ਲੈ ਕਿੱਥੇ ਆਓ ਆ ਜਾਓ ਇਹ ਮੇਰੇ ਬੋਲ ਜੇ ਤੂੰ ਆਏਗਾ ਤਾਂ ਬਣਾ ਦੇ ਜਿਵੇਂ ਜਰਦਾ ਲਾਇਆ ਹੁੰਦਾ ਆ ਦੇਖੀ ਤੁਹਾਡੀ ਦੇਖੋ ਮੈਨੂੰ ਕਹਿਗਾ ਤੋਰੂਗਾ ਮਿਹਨਤ ਕਰ ਇਸ਼ਕ ਪਾਲ ਲੈ ਤਸਵੀਰਾਂ ਬਣਾਉਣ ਦਾ ਬੜਾ ਸੋਹਣਾ ਇਸ਼ਕ ਆ ਰੰਗਾਣਾ ਵਾਹਣੀ ਕੁਦਰਤ ਇਹ ਕੁਦਰਤਾਂ ਹੀ ਆ ਬਾਬਿਓ ਇਹਨੂੰ ਸਾਡੀਆਂ ਸ਼ਕਲਾ ਅਕਲਾਂ ਤੋਂ ਉੱਪਰ ਹੋ ਸੋਚ ਕੇ ਵੇਖੋ ਤਾਂ ਇਹ ਕੁਦਰਤ ਦੀਆਂ ਤਸਵੀਰਾਂ ਹੀ ਐ ਕਿਉਂਕਿ ਸਾਰੇ ਹੀ ਕੁਦਰਤ ਦੀਆਂ ਸਾਰੇ ਹੀ ਕੁਦਰਤ ਦੀਆਂ ਸੋ ਇਹ ਮੈਂ ਤੈਨੂੰ ਕਹਿ ਕੇ ਤੋਰੂੰਗਾ ਗੁੱਡ ਕੀਤਾ ਤੂੰ ਬਹੁਤ ਸੋਹਣਾ ਬਣਾਇਆ ਠੀਕ ਐ ਤੇ ਹੁਣ ਸਟੇਜ ਤੇ ਚੜ ਕੇ ਹੁਣ ਕਹ ਤਰੂ ਜਨਾ ਕੋਈ ਨਹੀਂ ਤੋ ਕੋਈ ਨਹੀਂ ਤੋ ਨਦੀ ਕਰਵਾਣਾ ਕਰ ਕੋਈ ਨਹੀਂ ਕੋਈ ਨਹੀਂ ਉਹ ਕਹਿੰਦਾ ਰੂਲ ਆ ਮਰਿਆਦਾ ਹੈ ਮਰਿਆਦਾ ਨਹੀਂ ਲੰਘਣੀ ਆਪਾ ਲੈ ਕਰਾਦਾ ਹੁਣ ਇੱਕ ਚਲ ਚੰਗਾ ਲੈ ਫੋਟੋ ਲੈ ਲਓ ਜੀ ਖਿੱਚ ਲਓ ਫੋਟੋ ਵਾਲੇ ਵੀ ਖਿੱਚ ਲਓ ਚੰਗਾ ਚੰਗਾ ਮੈਂ ਹੋਰ ਕਰੀਆ ਆਪਣੇ ਚੰਗਾ ਕਾਇਕੇ ਕਾਇਕੇ ਨਾਲ ਹੋਰ ਵਧੀਆ ਬਣਾ ਕੇ ਲਿਆਉਂਗਾ ਆਲਾ ਉਹ ਜਵਾਕ ਪਤਾ ਸਾਨੂੰ ਕੀ ਸਿਖਾ ਕੇ ਗਿਆ ਉਹ ਜੋ ਕਰਨਾ ਚਾਹੁੰਦਾ ਸੀ ਉਹ ਹੋ ਗਿਆ ਉਸ ਤੋਂ ਬਾਅਦ ਵੀ ਉਹ ਹਜੇ ਦੁਖੀ ਸੀ ਕਿਤੇ ਆਪਾਂ ਵੀ ਆਈ ਤਾਂ ਨਹੀਂ ਸਾਡੀ ਜ਼ਿੰਦਗੀ 'ਚ ਬਾਦ ਕੁਝ ਹੋ ਚੁੱਕਿਆ ਹੈ ਹੋਣ ਤੋਂ ਬਾਅਦ ਵੀ ਦੁਖੀ ਨੇ ਸਾਸ ਨੂੰ ਜਿਹੋ ਜੀ ਨੂੰ ਮਿਲਣ ਦੀ ਸੀ ਮਿਲ ਗਈ ਹੁਣ ਕੀ ਕਰ ਲਾਂਗੀ ਬਦਲ ਲਾਂਗੀ ਨੋਨ ਨੂੰ ਜਿਹੋ ਜੀ ਮਿਲਣ ਦੀ ਸੀ ਮਿਲ ਗਈ ਤੇ ਹੁਣ ਕਿਉਂ ਨਾ ਯਾਰੀ ਪਾ ਕੇ ਰਹੀਏ ਹੈਂ ਗਰਾਰੀ ਫਸਾ ਕੇ ਰਹੀਏ ਮਾਵਾਂ ਧੀਆਂ ਬਣ ਕੇ ਰਹੀਏ ਆਈ ਜੇ ਫੋਟੋ ਖਿਚਾਉਣ ਤੋਂ ਬਾਅਦ ਵੀ ਰੋਂਦਗੀ ਰਹਿ ਗਈਆਂ ਫਿਰ ਕੀ ਜਗ ਤੇ ਆਉਣ ਦਾ ਫਾਇਦਾ ਹੈਂ ਆ ਜਾਓ ਥੋੜੇ ਚਾਵਾਂ ਦਾ ਗੀਤ ਹੈ ਮੁਰਨਾ ਲੱਥਣ ਐਸੇ ਰੰਗ ਚੜਾ ਦੇਣਗੇ ਬੀਬਾ ਨਾ ਜਾਈ ਮਸਤਾਂ ਦੇ ਵੇੜੇ ਨਹੀਂ ਮਸਤ ਬਣਾ ਦੇਣਗੇ ਤਾੜੀ ਨਾਲ ਗਾਉਣੇ ਆਪਾਂ ਜੀ ਆਜੋ